ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਟਰੈਕਟਰ ਮਗਰ ਪਾਈ ਆਪਾਂ ਤੂੜੀ ਦੀ ਟਰਾਲੀ, ਇਹਦੇ ਮਗਰ ਪਾ ਲਿਆ ਰਾਸ਼ਨ ਦੀ ਟਰਾਲੀ। ਦੋ ਟਰਾਲੀਆਂ ਲੈ ਕੇ ਜਾਣੀਆਂ ਅੱਜ ਆਪਾਂ। ਉਹ ਬਾਕੀ ਹਾਂਜੀ ਹੁਣ ਆਏ ਆ ਜੀ, ਚੱਕੀ ਜਾਂਦੇ ਆ ਸਮਾਨ ਨਾਲ ਦੀ ਨਾਲ। ਬਾਕੀ ਆਪਣੇ ਉਹ ਆ ਗਈ ਟਰਾਲੀ, ਕਰੋ ਚੈੱਕ। ਉਹ ਆਉਂਦੀ ਆ ਟਰਾਲੀ ਜੀ, ਦੋ ਟਰਾਲੀਆਂ ਨੇ। ਬਾਕੀ ਆਪਣੀ ਸੇਵਾਦਾਰ ਨੂੰ ਮਿਲੋ।
ਉਹ ਆ ਗਈ ਟਰਾਲੀ ਸਾਡੀ, ਸੇਵਾਦਾਰ ਸਾਡੇ ਸਾਰੇ ਇਕੱਠੇ ਆ। ਦੇਖੋ ਟਰਾਲੀ ਟਰਾਲੀ ਜੀ ਚੱਲਿਆ ਸੀ ਸੰਗਤ ਦੀ ਸੇਵਾ ਤੇ।
ਹਾਂਜੀ ਹੁਣ ਤੁਰਦੇ ਆ ਜੀ, ਮੀਂਹ ਪੈਂਦੇ ਜੀ ਤੁਰਨਾ ਪੈਣਾ ਵਾ, ਮੀਂਹ ਤਾਂ ਹਟਦਾ ਨਹੀਂ। ਇੱਕ ਟਰੈਕਟਰ ਆ ਚੱਲਿਆ, ਇੱਕ ਟਰੈਕਟਰ ਆ ਚੱਲਿਆ। ਅਰਦਾਸ ਕਰਾਉਂਦੇ ਆ ਹੁਣ। ਹੋਰ ਵਾਲੀ ਕੋ ਰੇਨਕੋਟ ਪਾਈ ਜਾਂਦੇ ਆ, ਬਾਕੀ ਥੋੜੀ ਬੈਠੇ ਆ। ਤੁਰਦੇ ਆ ਜੀ ਸੇਵਾ ਲਈ। ਇੱਧਰ ਆਪਣਾ ਹੈਗਾ ਟਰਾਲੀ 'ਚ ਰਾਸ਼ਨ ਆ, ਇੱਧਰ ਤੂੜੀ ਆ। ਟਰੈਕਟਰ ਚੈੱਕ ਕਰੋ। ਬਾਕੀ ਸੇਵਾਦਾਰ ਦੇਖੋ ਸਾਰੇ, ਜਿੰਨੇ ਟਰੈਕਟਰ ਚਲਾਉਣੇ ਉਹਨਾਂ ਨੇ ਰੇਨਕੋਟ ਪਾਲੇ ਤੇ ਬਾਕੀ ਉਵੇਂ ਹੀ ਆ ਹੁਣ, ਬਾਕੀ ਟਰਾਲੀ 'ਚ ਬੈਠਣਗੇ। ਚੱਕੋ ਜੀ, ਚਲੋ ਵਾਹਿਗੁਰੂ ਸਤਿਨਾਮ ਜੀ। ਬਾਬਾ ਜੀ ਤੁਰਨ ਲੱਗੇ ਆ। ਉਹ ਟਰਾਲੀ ਤੁਰ ਪਈ ਪਹਿਲਾਂ, ਫਿਰ ਆਹ ਤੁਰੂਗੀ। ਹਾਂਜੀ ਬਾਈ ਚੱਲੇ ਆ ਜੀ। ਚੱਲ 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 ਜਾਣ ਦੇ, ਚੱਲ ਚੱਲ ਚੱਲ, ਮੁੜੇ ਮੁੜੇ ਮੁੜੇ, ਟਰਾਲੀ ਤਾਂ ਮੁੜੇ ਹੀ ਮੁੜੇ ਹੀ। ਆ ਜਾ ਆ ਜਾ ਆ ਜਾ, ਟਰਾਲੀ ਤਾਂ ਆ ਗਈ ਆ ਗਈ।
ਪਿੱਛੇ ਬਾਲਾ ਨਾ ਲੱਗ
ਚੱਲ ਚਲੋ ਬੋਲੋ ਵਾਹਿਗੁਰੂ ਵਾਹਿਗੁਰੂ ਸਤਿਨਾਮ ਜੀ। ਤੁਰ ਪਏ ਜੀ ਹੁਣ, ਤੁਰ ਪਏ ਜੀ ਪਿੰਡ ਤੋਂ ਸੰਗਤ ਲੈ ਕੇ। ਆਪਣੀ ਟਰਾਲੀ 'ਚ ਰਾਸ਼ਨ ਆ, ਮਗਰਲੀ ਟਰਾਲੀ 'ਚ ਤੂੜੀ ਆ। ਉਹ ਟਰਾਲੀ ਮੂਹਰੇ ਕਰਦੇ ਆ, ਕਿਰਾਂ ਪੰਪ ਤੋਂ ਤੇਲ ਤੂਲ ਪਵਾ ਕੇ ਟੈਂਕੀਆਂ ਫੁੱਲ ਕਰਕੇ ਝੋਟਿਆਂ ਦੀਆਂ ਫੇਰ ਖਿੱਚਾਂਗੇ। ਬਾਕੀ ਮਿਲੋ ਇੱਧਰ, ਜਾਂਦੇ ਆ। ਮੀਂਹ ਪੂਰਾ ਪਈ ਜਾਂਦਾ, ਮੀਂਹ ਪੈਂਦੇ 'ਚ ਜਾਣਾ ਅੱਜ। ਸੇਵਾਦਾਰ ਕਹਿੰਦੇ ਕਹਿੰਦੇ ਸੇਵਾ ਕਰਨੀ ਅੱਜ ਰੀਝ ਨਾਲ। ਹਾਂਜੀ ਬਾਈ ਇੱਥੋਂ ਤੇਲ ਪਵਾਇਆ ਜੀ ਟਰੈਕਟਰਾਂ 'ਚ। ਉਧਰ ਟਰੈਕਟਰ ਦੀ ਟੈਂਕੀ ਫੁੱਲ ਹੋਈ ਜਾਂਦੀ, ਇੱਧਰ ਕਰਾ ਲਈ ਫੁੱਲ। ਚੱਲਦੇ ਆ ਹੁਣ, ਹੁਣ ਜਾ ਕੇ ਮੋਗੇ ਤੁਹਾਨੂੰ ਮਿਲਾਂਗੇ।
ਵੀ ਬਚਾਉਣੀ ਆ ਹੁਣ, ਧੁੱਪ ਨਹੀਂ ਛੱਡਦਾ ਅਗਲਾ।
ਇੱਥੋਂ ਚੱਲਦੇ ਆ ਜੀ, ਪੇਟੀਆਂ ਚੱਕਦੇ ਆ।
ਕਦੇ ਨਹੀਂ ਜਾਂਦੀਆਂ ਐ ਧਾਰੀ ਜਾ ਕਿਵੇਂ ਥਾਂ ਲਿਆ ਨਹੀਂ ਫੜਾ ਫੜ ਨਾ
ਚੱਕ ਇੱਥੋਂ ਪਾਣੀ ਲੈ ਕੇ ਚੱਲੇ ਆ ਜੀ। ਪੰਦਰਾਂ ਪੇਟੀਆਂ ਹੋਰ ਆ, ਜਗ੍ਹਾ ਬਣਾ ਲਓ। ਆਹ ਦੇ ਪਾਲੀ ਕਹਿੰਦਾ। ਹਾਂਜੀ ਬਾਈ ਪਾਣੀ ਲੱਦ ਲਿਆ ਆਪਾਂ। ਬਾਕੀ ਸੰਗਤ।
ਆ ਜਾ ਅਗਲੀ ਵਾਰ ਲੈ ਜਾਗਾ, ਬਾਲੀਆਂ ਭਰ ਗਈਆਂ ਉਹ ਪੰਦਰਾਂ ਪੇਟੀਆਂ ਹੋਰ।
ਹਾਂਜੀ ਜਗਰਾਉਂ ਆ ਗਈ ਜੀ, ਦੇਖੋ ਜਗਰਾਉਂ ਪਾਣੀ ਦਾ ਹਾਲ, ਮੀਂਹ ਪਈ ਜਾਂਦਾ ਅੱਜ।
ਹੁਣ ਸਿੱਧਾ ਚੱਲਦੇ ਆ ਆਪਾਂ, ਇੱਥੋਂ ਜਾਣਾ ਬੁੱਗੀਪੁਰਾ ਚੌਂਕ, ਬੁੱਗੀਪੁਰੇ ਚੌਂਕ ਤੋਂ ਆਪਾਂ ਜਾਣਾ ਮੋਗੇ ਨੂੰ। ਨਾਲ ਦੀ ਨਾਲ ਤੁਹਾਨੂੰ ਦਿਖਾਈ ਚੱਲਾਂਗੇ। ਆਹ ਦੇਖੋ ਗੱਡੀ ਵਾਲੇ ਡਰਾਈਵਰੀ, ਹੈਵੀ ਡਰਾਈਵਰ ਵਾਲੇ ਆ ਜਗਰਾਉਂ ਵਿੱਚ। ਲੈ ਬਾਕੀ ਇੱਧਰ ਰੇਨਕੋਟ ਪਾਲੇ ਬਾਈ ਐ ਨੇ। ਠੀਕ ਆ ਕੰਮ। ਬਾਕੀ ਬਾਬੇ ਨੂੰ ਮਿਲੋ ਆਪਣੇ ਨੂੰ। ਇੱਕ ਟਰਾਲੀ ਮੂਹਰੇ ਇਹਦੀ ਆ। ਦੇਖੋ ਪਾਣੀ। ਹਾਂਜੀ, ਬੁੱਗੀਪੁਰਾ ਚੌਂਕ ਪਹੁੰਚਣ ਵਾਲੇ ਆ ਜੀ, ਉੱਥੇ ਚੱਲ ਕੇ ਰੁਕਦੇ ਆ। ਜਾਈ ਜਾਂਦੇ ਆ, ਮੀਂਹ ਪਈ ਜਾਂਦਾ ਵਾ। ਦੇਖ ਦੇਖ ਇੱਧਰ ਦੇਖ, ਟੈਂਕਰ ਗਾਂਹ ਲਵਾਉਂਦੇ ਆ ਹੁਣ। ਬੰਦੇ ਆਪਣੇ ਦੇਖਦੇ ਇੱਧਰ ਰੋਕ ਲਿਆ ਉਹਨੇ। ਕੋਟ ਈਸੇ ਖਾਂ ਪਹੁੰਚ ਗਏ ਜੀ, ਸ਼ਹਿਰ ਵਿੱਚ ਆ। ਇੱਥੇ ਮੀਂਹ ਹੈ ਨਹੀਂ। ਬੰਦੇ ਲੱਗਿਆ ਚਾਹ ਪੀਣ ਇੱਥੇ ਢਾਬੇ ਤੇ ਚਾਹ ਪੀਤੀ ਆਪਾਂ। ਬਾਕੀ ਮਿੱਟੀ ਦੀਆਂ ਟਰਾਲੀਆਂ ਵੀ ਆਈ ਜਾਂਦੀਆਂ, ਕਈ ਬੰਦੇ ਮਿੱਟੀ ਦੀ ਸੇਵਾ ਕਰਦੇ ਆ। ਦੇਖੋ ਜੀ ਦਰਿਆ।
ਇਹ ਸਾਰਾ ਬੱਸ ਸਟੈਂਡ ਵਾਲਾ ਹੀ।
ਲਓ ਜੀ ਦੇਖੋ ਕਰੋ ਚੈੱਕ ਦਰਿਆ, ਇੱਥੋਂ ਕੰਮ ਸ਼ੁਰੂ ਹੋ ਜਾਂਦਾ ਵਾ। ਇਦੂਗਾ ਸਾਰੇ ਪਿੰਡ ਜਾਣੀ ਪਾਣੀ ਨਾਲ ਘਿਰੇ ਹੋਏ ਆ। ਆਪਾਂ ਚੱਲਦੇ ਆ। ਦੇਖੋ ਪਾਣੀ ਜੀ ਆਇਆ ਹੋਇਆ। ਸਾਰੇ ਨਾ ਆਜੋ ਇੱਧਰ ਨੂੰ। ਦੇਖੋ ਪਾਣੀ, ਦੇਖੋ ਬਾਈ ਪਾਣੀ ਆਇਆ ਹੋਇਆ ਜੀ।
ਆਹੋ, ਝੋਨਾ ਵਾ ਗਿਆ ਕਿ ਥੱਲੇ ਝੋਨੇ 'ਚ ਆਇਆ ਵਾ।
ਹਾਂ, ਝੋਨੇ 'ਚ ਆਇਆ ਦਰਿਆ ਦਾ ਪਾਣੀ, ਹੋਰ ਕਿਹੜਾ ਪਾਣੀ ਹੁੰਦਾ।
ਆਹੋ।
ਮੈਂ ਹਾਂਜੀ ਬਾਈ
ਅਰੇ ਹੋ ਯਾਰ ਬਾਬਾ ਫੇਰ ਮੂਹਰੇ ਬਹਿ ਗਿਆ।
ਦੇਖੋ ਜੀ ਪਾਣੀ, ਦੇਖੋ ਇੱਧਰ ਦਰਿਆ ਦਾ ਪਾਣੀ ਆਇਆ ਹੋਇਆ।
ਪੀ ਕੇ ਪੀ ਕੇ ਜੀ ਚਾਹ ਤਾਂ ਪੀ ਕੇ। ਦੇਖੋ ਜੀ ਐਂ ਲੋਕ ਖੜੇ ਆ ਬਾਹਰ ਵਿਚਾਰੇ ਘਰਾਂ ਤੋਂ ਕੋਈ। ਪਾਣੀ ਪਾਣੀ ਆਇਆ ਹੈ ਇੱਧਰ, ਪਾਣੀ ਪਾਣੀ ਆਇਆ ਹੋਇਆ।
ਇਹ ਫੋਨ ਟਰਾਲੀ ਚ ਮਾਰ ਗਾਲਾਂ ਕਦੋਂ ਕੱਢਦਾ ਹੁੰਦਾ?
ਇੱਥੇ ਮੈਂ ਕਹਿੰਦਾ ਬੋਰੀਆਂ ਬੋਰੀਆਂ ਵਾਲਾ ਬੰਨ ਲਾਉਂਦੇ ਆ ਨਾ ਇੱਥੇ।
ਹਾਂ ਦੇ ਰਾਸ਼ਨ ਜਾਂਦਾ।
ਟਰੈਕਟਰ ਨਾ ਚਲਾ ਦਿਓ ਇੱਧਰ, ਤਾਂ ਤੁਰ ਕੇ ਜਾਂਦੇ ਆ ਲੋਕ,
ਪਰ ਪਰ ਪਾਣੀ ਦੇ ਪਰਲੇ ਪਾਸੇ ਪਿੰਡ ਹੋਊ ਹਨਾ।
ਤੁਰ ਕੇ ਜਾਂਦੇ ਆ ਯਾਰ ਲੋਕ।
ਹੁਣ ਫੇਰ ਖੜਾ ਲਿਆ ਬਘੇਲੇ ਤੇ ਹੁਣ ਸੁੱਟੋ।
ਦੇਖੋ ਜੀ ਵੈਦਰ ਵੀ ਬਾਕੀ ਹੁਣ ਕਹਿੰਦੇ ਪਾਣੀ ਪਿੱਛੋਂ ਹੋਰ ਛੱਡਤਾ ਬਾਈ, ਬੋਰੀਆਂ ਨਾਲ ਬੰਨ ਲਾਉਂਦੇ ਆ ਇੱਧਰ। ਦੇਖੋ ਬਾਈ ਪਾਣੀ ਜੀ, ਛੱਲਾਂ ਦੇਖੋ ਪਾਣੀ ਦੀਆਂ, ਸਮੁੰਦਰੀ ਬਣਿਆ ਪਿਆ ਵਾ ਇੱਕ ਤਰ੍ਹਾਂ ਦਾ।
ਉਹੀ ਨੰਬਰ ਤੇ
ਨਾ ਆਉਂਦਾ ਤੇ ਕਿੰਨੀ ਨਾ ਆਉਂਦਾ। ਉਹ ਵੀਰੇ
ਵੀਡੀਓ ਬਣਾ ਯਾਰ।
ਐਲਮ ਹੀ ਬਣਾਈ ਜਾਂਦਾ ਇਹਦਾ।
ਰੋਮੀਓ ਆ ਰੋਮੀਓ।
ਇੱਕ ਹੀ ਉਹ
ਬੰਦੇ ਸਾਡੇ ਗੱਡੀ ਪਿੱਛੇ ਲੜ ਪਏ, ਕਹਿੰਦੇ ਐਡ ਕੇ, ਇੱਕ ਕਹਿੰਦਾ ਰੂਮੀਓ ਆ।
ਓਏ ਪਿੱਛੇ ਪਿੱਛੇ ਹੋ, ਪਿੱਛੇ ਹੋ।
ਨਹੀਂ ਯਾਰ, ਮਾਰੇ ਤਾਂ ਉਹ ਨਹੀਂ ਦਿੰਦੇ ਕਿਹਨੂੰ।
ਹਾਂ ਇਹ ਦੋ ਤਿੰਨ ਦਿਨ ਤਾਂ ਲਿਆਉਣ ਵਾਲੇ ਹੈ ਹੀ ਨਹੀਂ।
ਪੰਜ ਵੱਧ ਤੋਂ ਵੱਧ।
ਇੱਥੋਂ ਪਾਣੀ ਬੜਾ ਤੇਜ਼ ਆ ਜੀ, ਦੇਖੋ ਕਰੋ ਲਹਿਰਾਂ ਚੈੱਕ।
ਇਹ ਪਾ ਚੱਲ ਡਿੱਗੀ ਨਾ ਕੋਈ।
ਬਾਕੀ ਅਜੇ ਇੱਥੇ ਪਿੰਡ ਹੈ ਨਹੀਂਗਾ, ਇੱਧਰ ਖੇਤ ਹੀ ਆ, ਤਾਂ ਕਰਕੇ ਵੀ ਜਾਨੀ ਨੁਕਸਾਨ ਕੋਈ ਨਹੀਂ ਹੈਗਾ ਇੱਥੇ।
ਬਘੇਲਾ ਤਾਂ ਕਹਿੰਦਾ ਜਿੱਥੇ ਲੋੜ ਹੈ ਮੈਂ ਉੱਥੇ ਦੇਣਾ, ਉੱਥੇ ਹੀ ਜਾਣਗੇ ਯਾਰ ਗੁਰਦਾਰੇ
ਇਹ ਪਾਣੀ ਦੇ ਨਾਲ ਨਾਲ ਜਾਣਾ।
ਇੱਧਰ ਬੰਨ ਲਾਉਂਦੇ ਆ ਜੀ,
ਪਿੰਡ ਤੇ ਆ ਬਾਰਡਰ ਨੇੜੇ।
ਐਂ ਟਰਾਲੀਆਂ ਨਾਲ ਬੰਨ ਲਾਉਂਦੇ ਆ ਬੰਦੇ।
ਬਾਬਾ ਉੱਥੇ ਹੀ ਜਾਣਾ ਆਪਾਂ।
ਫੌਜੀਆਂ ਨੂੰ ਸਲੂਟ ਮਾਰ ਕੇ ਲੈ ਲੱਤਾਂ ਨਹੀਂ ਗੋਲੀਆਂ। ਅਰੇ ਫੌਜੀ ਲੱਤਾਂ ਮਾਰਨਗੇ, ਹਾਕੀ ਥੋੜੀ ਮਾਰਨਗੇ।
ਹਾਕੀ ਤੇਰੇ ਖਾ ਗੋਲੀ ਤੇਰੇ ਬਣੀ ਆ।
ਹਾਂ, ਟ੍ਰਿਗਰ ਦਾ
ਉਹ ਚੁੱਪ ਕਰ ਜੋ, ਮੈਂ ਮੈਨੂੰ ਕੀ ਖਾਦਾ ਤੁਹਾਡਾ?
ਆਹ ਦੇ ਓਏ, ਇਹ ਚ ਦਿਖਦਾ ਮੈਂ।
ਬਣਾਈ ਹੋਈ ਐ ਨਹੀਂ ਹੁਣ ਤਾਂ ਮੈਂ
ਆਹ ਦੇਖ ਪਾਣੀ ਕਿਵੇਂ ਜਾਂਦਾ, ਦੇਖ ਵੀਡੀਓ 'ਚ ਦੇਖ।
ਮੀਂਹ ਵੀ ਪੈ ਹਟਿਆ।
ਬਾਅਦ ਵਿੱਚ ਇਕੱਠੀਆਂ ਹੀ ਪਾਉਂਗਾ, ਨੈਟ ਖੋਲ ਕੇ ਨਹੀਂ ਫੋਨ ਬੰਦ ਹੋ ਜਾਣਾ।
ਬਲੌਗ ਪਾਉਣਾ ਤੂੰ ਵੀ?
ਨਹੀਂ ਨਹੀਂ, ਮੈਂ ਨਹੀਂ ਬਲੌਗ ਤੂੰ ਪਾਉਣਾ ਕਾਤੇ ਵੀਡੀਓ ਤੇ
ਹੂੰ।
ਇੰਨੀ ਜ਼ੋਰ ਦੇ
ਉਹਦੇ ਪਾਣੀ ਭੈਣ ਦਾ ਤੂੰ ਡਰ। ਟਰਾਲੀਆਂ ਖੜੀਆਂ, ਆ ਜਾਓ।
ਆਇਓ।
ਆਏ ਨਹੀਂ ਫੁੱਲ ਬੜੇ ਜਾਂਦੇ।
ਉੱਥੇ ਖੜ, ਮੈਂ ਤੂੰ ਬੋਲੀ ਮੈਂ ਤਾਂ ਸੁੱਕੀ ਬੋਲੇ।
ਮੈਂ ਕਹਿੰਦਾ ਆਪਣਾ ਹੀ ਖਾ ਜਾਣਾ।
ਹਾਂਜੀ ਦੇਖੋ ਜੀ ਪਾਣੀ ਆਈ ਜਾਂਦਾ ਉਧਰੋਂ, ਛੱਲਾਂ ਹੀ ਆਉਂਦੀਆਂ ਪਾਣੀ ਦੀਆਂ। ਦੇਖੋ ਦੇਖੋ ਪਾਣੀ ਆਉਂਦਾ, ਦੇਖੋ ਉਹ ਉਹਦੇ ਤੇਜ਼ ਕਿੰਨਾ ਚੱਲਦਾ ਨਾ ਪਾਣੀ।
ਓਏ ਛੱਡੇ, ਅੱਜ ਰੋਜ਼ ਹੀ ਛੱਡਦੇ ਆ ਪਾਣੀ ਹਿਮਾਚਲ ਚ ਪਈ ਜਾਂਦਾ।
ਹਾਂ ਬਾਕੀ ਸੰਗਤ ਦੇਖੋ ਆਪਣੀ, ਇੱਕ ਟਰੈਕਟਰ ਮਗਰ ਆਉਂਦਾ, ਬਾਕੀ ਅੰਦਰ ਸੰਗਤ ਪਈ ਆ। ਆ ਬਾਬਾ ਸਾਡੇ ਪਿੰਡ ਦਾ ਆ, ਕੋਮਲ ਹੋਣੀ ਆ, ਐਨ ਆਰ ਆਈ ਵੀਰ। ਦੋ ਬੰਦੇ ਇੱਧਰ ਬੈਠੇ ਆ।
ਕਿਉਂ ਸਾਡੇ ਨਾਮ ਨਹੀਂ?
ਲਓ ਜੀ ਆ ਸਾਡਾ ਗਵਾਂਢੀ ਆ ਜੀ। ਠੀਕ ਆ, ਖੁਸ਼ ਆ?
ਇਹਨੂੰ ਕਾਜ ਦੀ ਤੈਨੂੰ ਪਲਾਈ ਬੋਰਡ ਦੀ।
ਇੱਥੇ ਦੇਖੋ ਜੀ ਕਿੰਨੇ
ਆ ਬੰਨ ਰੋੜਨਗੇ ਡਾਕਟਰ ਵੀ ਆਇਆ ਯਾਰ ਲਾਈ ਉਹ ਆਟਾ ਦੇਈ ਜਾਂਦਾ।
ਇੱਥੇ ਲੱਗਦਾ ਜੀ ਬੰਨ,
ਬੰਨ ਤੂੰ ਕਿਹੜਾ ਕਿੰਨਾ ਹੈ?
ਉਹੀ ਬੰਨ ਆ ਗਿਆ
ਹਾਂ ਦੇਖ
ਆ ਸਾਡੇ
ਓਏ ਕਬਾਲ, ਗੱਲਾਂ ਨਹੀਂ ਕੋਈ ਤੇਰੀਆਂ।
ਇੱਥੇ ਲੱਗਦਾ ਜੀ ਬੰਨ।
ਆਹ ਦੇ ਬੰਨ ਹੋ ਗਈ।
ਦੇਖੋ ਲੋਕ ਖੜੇ ਜੀ ਕਿੰਨੇ।